ਅੱਜ ਨਿਰੰਕਾਰ ਪ੍ਰਭੂ ਦੀ ਕਿਰਪਾ ਦੇ ਨਾਲ ਇਹ ਜੋ ਸੋਹਣਾ ਦਿਨ ਦੇਖਣਾ ਨਸੀਬ ਹੋਇਆ ਹੈ, ਅੱਜ ਮੇਰੇ ਮੰਮੀ ਡੈਡੀ ਦੀ 50ਵੀਂ marriage anniversary ਹੈ। ਉਸ ਦੇ ਲਈ ਮੈਂ ਮੰਮੀ ਡੈਡੀ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹਾਂ ਤੇ ਨਾਲ ਨਿਰੰਕਾਰ ਪ੍ਰਭੂ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਦਾ ਮਿਹਰ ਭਰਿਆ ਹੱਥ, ਮਿਹਰ ਭਰਿਆ ਸਾਇਆ ਸਾਡੇ ਪਰਿਵਾਰ ਦੇ ਸਿਰ ਤੇ ਇਸੇ ਤਰ੍ਹਾਂ ਬਰਕਰਾਰ ਰਹੇ, ਸਾਰਾ ਪਰਿਵਾਰ ਇਸੇ ਤਰ੍ਹਾਂ ਖੁਸ਼ੀਆਂ ਮਾਣਦਾ ਰਹੇ, ਇਹ ਤੰਦਰੁਸਤ ਰਹਿਣ, ਲੰਮੀਆਂ ਉਮਰਾਂ ਹੰਢਾਉਣ ਤੇ ਸਾਨੂੰ ਦਿਸ਼ਾ ਨਿਰਦੇਸ਼ ਜੋ ਅੱਜ ਤੱਕ ਦਿੰਦੇ ਰਹੇ ਨੇ, ਉਸੇ ਤਰ੍ਹਾਂ ਹੀ ਦਿੰਦੇ ਰਹਿਣ, ਖੁਸ਼ੀਆਂ ਖੇੜੇ ਸਾਡੇ ਸਿਰ ਤੇ ਬਣਾਈ ਰੱਖਣ। ਮਾਪਿਆਂ ਦੇ ਲਈ ਦੋ ਬੋਲ ਦਾਸ ਨੇ ਲਿਖੇ ਨੇ, ਜਿਸ ਦੇ ਵਿੱਚ ਮਾਪਿਆਂ ਦਾ ਪਿਆਰ, ਮਾਪਿਆਂ ਦਾ ਸੈਕਰੀਫਾਈਸ ਤੇ ਉਹਨਾਂ ਦਾ ਕੁਝ ਡਰ ਆਪਣੀ ਧੀ ਦੇ ਪ੍ਰਤੀ ਤੇ ਆਪਣੇ ਪੁੱਤ ਦੇ ਪ੍ਰਤੀ ਜੋ ਹੁੰਦਾ ਹੈ, ਉਸ ਨੂੰ ਕੁਝ ਸਤਰਾਂ ਦੇ ਵਿੱਚ ਸਮਾਉਣ ਦੀ ਕੋਸ਼ਿਸ਼ ਕੀਤੀ ਹੈ। ਆਪ ਜੀ ਪ੍ਰਵਾਨ ਕਰਨਾ। ਕਵਿਤਾ ਦਾ ਸ਼ੀਰਸ਼ਕ ਹੈ ਮਾਪੇ। ਮਾਂ ਬਾਪ ਸਰਮਾਇਆ ਨੇ ਰਹਿਮਤਾਂ ਦਾ, ਪਿਆਰ ਕੋਈ ਵੀ ਇਹਨਾਂ ਦੇ ਨਾਲ ਦਾ ਨਹੀਂ। ਮਾਂ ਬਾਪ ਸਰਮਾਇਆ ਨੇ ਰਹਿਮਤਾਂ ਦਾ, ਪਿਆਰ ਕੋਈ ਵੀ ਇਹਨਾਂ ਦੇ ਨਾਲ ਦਾ ਨਹੀਂ। ਆਪਾ ਵਾਰ ਕੇ ਮਾਪੇ ਔਲਾਦ ਪਾਲਣ, ਸਾਨ੍ਹੀ ਕਿਧਰੇ ਕੋਈ ਇਸ ਮਿਸਾਲ ਦਾ ਨਹੀਂ। ਬਾਪ ਧੀ ਦਾ ਅਜਬ ਹੈ ਪਿਆਰ ਡਿੱਠਾ, ਬਾਬਲ ਧੀ ਤੋਂ ਸਦਕੇ ਜਾਵਦਾ ਏ। ਧੀ ਉਸ ਦੇ ਘਰ ਦੀ ਲਾਜ ਹੁੰਦੀ, ਬਾਪੂ ਫਖਰ ਵੀ ਉਸੇ ਤੇ ਆਵਦਾ ਏ। ਧੀਏ ਉੱਠ ਜਾ, ਵੇਖ ਦਿਨ ਚੜ੍ਹ ਆਇਆ। ਧੀਏ ਉੱਠ ਜਾ, ਵੇਖ ਦਿਨ ਚੜ੍ਹ ਆਇਆ, ਅੰਮੀ ਹਾਕਾਂ ਮਾਰ ਜਗਾਵਦੀ ਏ। ਰਾਜ ਕਰਦੀ ਬਾਪ ਘਰ ਧੀ ਰਾਣੀ, ਬਸ ਮਰਜ਼ੀ ਨਾਲ ਉੱਠਣਾ ਜਾਣਦੀ ਏ। ਮਨ ਮਰਜ਼ੀ ਦਾ ਖਾਂਦੀ ਤੇ ਸੂਟ ਪਾਉਂਦੀ, ਹੱਕ ਅੰਮੀ ਦੀਆਂ ਚੀਜ਼ਾਂ ਤੇ ਵੀ ਰੱਖਦੀ ਏ। ਪੇਕੇ ਘਰ ਵਿੱਚ ਰੋਹਬ ਦੇ ਨਾਲ ਰਹਿੰਦੀ, ਸਾਰੇ ਨਾਜ਼ ਹੀ ਅੰਮੜੀ ਚੱਕਦੀ ਏ। ਪੜ੍ਹ ਲਿਖ ਕੇ ਧੀ ਸਿਆਣੀ ਹੋਈ, ਮਾਪੇ ਉਸ ਤੋਂ ਵਾਰਿਆਂ ਜਾਵਦੇ ਨੇ। ਪਰ ਦਿਲ ਦੇ ਇੱਕ ਮਲੂਕ ਕੋਨੇ ਕੁਝ ਫਿਕਰ ਵੀ ਵੱਢ ਵੱਢ ਖਾਵਦੇ ਨੇ। ਕਈ ਵਾਰ ਸਬਰ ਦੇ ਘੁੱਟ ਪੀਤੇ, ਕਈ ਬੋਲ ਕੌੜੇ ਵੀ ਜਰਦੇ ਨੇ। ਧੀ ਦੇ ਸੁਫਨਿਆਂ ਨੂੰ ਪੂਰਾ ਕਰਨੇ ਲਈ ਮਾਪੇ ਨਿੱਤ ਮਸ਼ੱਕਤਾਂ ਕਰਦੇ ਨੇ। ਹੱਥੀਂ ਛਾਵਾਂ ਨਾਲ ਪਾਲ ਕੇ ਜਾਨ ਆਪਣੀ, ਫਿਰ ਹੱਥ ਬੇਗਾਨੜੇ ਤੋਰ ਦਿੰਦੇ। ਰੱਬ ਹੀ ਜਾਣਦਾ ਉਹਨਾਂ ਤੇ ਕੀ ਬੀਤੇ, ਜਦੋਂ ਕੱਢ ਕਲੇਜੇ ਦਾ ਬੋਟ ਦਿੰਦੇ।
ਮਾਪੇ ਧੀ ਲਈ ਜਿਵੇਂ ਦਾ ਆਸਰਾ ਨੇ, ਉਸ ਨੂੰ ਹੋਰ ਕੋਈ ਇੰਜ ਸੰਭਾਲਦਾ ਨਹੀਂ। ਆਪਾ ਵਾਰ ਕੇ ਮਾਪੇ ਔਲਾਦ ਪਾਲਣ, ਸਾਨੀ ਕਿਧਰੇ ਕੋਈ ਏਸ ਮਿਸਾਲ ਦਾ ਨਹੀਂ। ਆਪਾ ਵਾਰ ਕੇ ਮਾਪੇ ਔਲਾਦ ਪਾਲਣ, ਸਾਨੀ ਕਿਧਰੇ ਕੋਈ ਏਸ ਮਿਸਾਲ ਦਾ ਨਹੀਂ। ਅਗਲੀਆਂ ਲਾਈਨਾਂ ਬੱਚੇ ਦੇ ਪ੍ਰਤੀ, ਮੁੰਡੇ ਦੇ ਪ੍ਰਤੀ ਨੇ। ਮੁੰਡਾ ਜੰਮੇ, ਪਰਿਵਾਰ ਮਠਿਆਈ ਵੰਡੇ, ਕਹਿੰਦੇ ਪੁੱਤ ਸਹਾਰੇ ਔਖੇ ਮੋੜ ਦੇ ਨੇ। ਉਸੇ ਪੁੱਤ ਨੂੰ ਦਿਲ ਤੇ ਭਾਰ ਰੱਖ ਕੇ ਮਾਪੇ ਵਿੱਚ ਪਰਦੇਸਾਂ ਦੇ ਤੋਰਦੇ ਨੇ। ਨਿੱਤ ਖੈਰ ਮੰਗਣ ਸਤਿਗੁਰੂ ਸਾਹਵੇਂ, ਔਖੀ ਘੜੀ ਨਾ ਕਦੀ ਔਲਾਦ ਵੇਖੇ। ਸਦਾ ਮਾਲਕਾ ਮਿਹਰ ਵਾਲਾ ਹੱਥ ਰੱਖੀਂ, ਸੁੱਤੇ ਹੋਇਆਂ ਵੀ ਮਾੜਾ ਨਾ ਖਾਬ ਵੇਖੇ। ਪੁੱਤ ਆਪਣੇ ਪੈਰੀਂ ਖਲੋ ਜਾਵੇ, ਮਾਪੇ ਜਿੱਦਾਂ ਕਿੱਦਾਂ ਡੰਗ ਸਾਰਦੇ ਨੇ। ਆਸ ਇੱਕੋ ਕਿ ਬੱਚਾ ਸਦਾ ਸੁਖੀ ਵਸੇ, ਮਾਪੇ ਆਪਣਾ ਬੁਢਾਪਾ ਵੀ ਵਾਰਦੇ ਨੇ। ਮਾਂ ਬਾਪ ਅਤੇ ਸਤਿਗੁਰੂ ਵਾਲੇ ਤਿੰਨ ਕਰਜ਼ ਕੋਈ ਸਿਰੋਂ ਨਹੀਂ ਲਾਹ ਸਕਦਾ। ਬੱਚਾ ਨਿਮਰਤਾ ਨਾਲ ਖਿਦਮਤ ਕਰਕੇ ਬਰਕਤ ਰੱਬ ਦੇ ਘਰ ਦੀ ਪਾ ਸਕਦਾ। ਸਤਿਗੁਰੂ ਨਿਰੰਕਾਰ ਨਾਲ ਜੋੜਦਾ ਹੈ, ਮਾਪੇ ਜੁੜੇ ਰਹਿਣਾ ਸਮਝਾਉਂਦੇ ਨੇ। ਸਭ ਰਿਜ਼ਕ ਰਾਜ਼ਕ ਹੀ ਬਖਸ਼ਦਾ ਹੈ, ਮਾਪੇ ਸ਼ੁਕਰ ਕਰਨਾ ਸਿਖਾਉਂਦੇ ਨੇ। ਕੁਝ ਮੰਗਾਂ ਜੋ ਮਾਪੇ ਮੰਨ ਨਾ ਸਕੇ, ਖੁਆਇਸ਼ਾਂ ਜੋ ਰਹੀਆਂ ਅਧੂਰੀਆਂ। ਬਣੇ ਆਪ ਮਾਪੇ ਤਾਂ ਅੱਜ ਸਮਝ ਲੱਗੀ ਕੀ ਹੋਣਗੀਆਂ ਮਜਬੂਰੀਆਂ। ਜੋ ਬਾਪ ਦੇ ਸਿਰ ਤੇ ਲਈਆਂ ਮੌਜਾਂ, ਯਾਦ ਆਉਂਦੀਆਂ ਅੱਜ ਜ਼ਿੰਮੇਵਾਰੀਆਂ ਵਿੱਚ। ਦੁਆ ਨਿਕਲਦੀ ਮਾਪੇ ਜੁਗ ਜੁਗ ਜੀਵਣ, ਸਿਰ ਝੁਕ ਜਾਂਦਾ ਕਦਮਾਂ ਪਿਆਰਿਆਂ ਵਿੱਚ। ਪਿਓ ਪੁੱਤ ਦਾ ਪਿਆਰ ਥੋੜ੍ਹਾ ਵੱਖਰਾ ਹੈ, ਵਾਂਗਰ ਮਾਂ ਦੇ ਪਿਤਾ ਪਿਆਰਦਾ ਨਹੀਂ। ਬਾਪ ਅੰਦਰੋਂ ਤਾਂ ਜਾਨ ਪਿਆ ਵਾਰਦਾ ਹੈ, ਪਰ ਮੂੰਹ ਤੋਂ ਕਦੇ ਇਜ਼ਹਾਰਦਾ ਨਹੀਂ। ਪ੍ਰਿਤਪਾਲ ਨਾਚੀਜ਼ ਨਾਸਮਝ ਬਿਲਕੁਲ, ਤੁਹਾਡੀ ਚਰਨ ਧੂੜ ਦੇ ਵੀ ਨਾਲ ਦਾ ਨਹੀਂ। ਆਪਾ ਵਾਰ ਕੇ ਮਾਪੇ ਔਲਾਦ ਪਾਲਣ, ਸਾਨੀ ਕਿਧਰੇ ਕੋਈ ਏਸ ਮਿਸਾਲ ਦਾ ਨਹੀਂ। ਆਪਾ ਵਾਰ ਕੇ ਮਾਪੇ ਔਲਾਦ ਪਾਲਣ, ਸਾਨੀ ਕਿਧਰੇ ਕੋਈ ਏਸ ਮਿਸਾਲ ਦਾ ਨਹੀਂ।